ਦੇਖੋ ਤੁਸੀਂ, ਵੱਖਰੇ ਜਿਹੇ ਰੰਗ ਦੀ, ਬੂਰੀ ਵੀ ਕਹਿ ਸਕਦੇ ਹੋ, ਚਿੱਟੀ ਕਹਿ ਸਕਦੇ ਹੋ, ਝੋਟੀ ਹੈਗੀ, ਬਣਨ ਦੇ ਲਾਇਕ ਹੈਗੀ। ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਫੇਸ ਦੇਖ ਸਕਦੇ ਹੋ, ਗੁਲਾਬੀ ਜੀਭ ਹੈਗੀ। ਨੀਲੀ ਰਾਵੀ ਦੇ ਬੱਚੇ ਜਿਵੇਂ ਲੈਣੇ ਆ ਤਾਂ ਚੰਗੇ ਤੁਸੀਂ ਇਹ ਤੋਂ ਲੈ ਸਕਦੇ ਹੋਗੇ। ਸੋਹਣੀ ਹੈਗੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਥਣ ਥੁਣ ਵੀ ਵਧੀਆ ਹੈਗੇ, ਚਾਰੇ ਹੀ ਥਣ ਹੈਗੇ, ਸੋਹਣਾ ਫੇਸ ਹੈਗਾ। ਦੰਦੋਂ ਇਹ ਖੀਰੀ ਹੈਗੀ ਤੇ 60,000 ਮੁੱਲ ਹੈਗਾ। ਬਾਈ ਦੋਸਤੋ, ਆਪਾਂ ਡਿਟੇਲ ਪੁੱਛਦੇ ਹਾਂ ਬਾਈ ਤੋਂ ਸਾਰੀ। ਵੈਸੇ ਆਪਾਂ ਤੁਹਾਨੂੰ ਕੇਰਾਂ ਮੋਟੀ ਮੋਟੀ ਦੱਸਤੀ ਸੀਗੀ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ, ਆਪਣਾ ਪਹਿਲਾਂ ਕੰਮ ਦੱਸਿਓ ਵੀ ਵਪਾਰ ਦਾ ਹੀ ਆ?
ਹਾਂਜੀ ਵੀਰੇ, ਵਪਾਰ ਦਾ ਕੰਮ ਆਪਣਾ।
ਕੱਟੀਆਂ ਝੋਟੀਆਂ ਦਾ ਕਿ ਦੂਜਾ ਮਾਲ ਵੀ ਆ ਜਾਂਦਾ?
ਨਹੀਂ ਨਹੀਂ, ਕੱਟੀਆਂ ਨਹੀਂ ਵੀਰੇ, ਆਪਣਾ ਸਪੈਸ਼ਲ।
ਕੱਟੀਆਂ ਝੋਟੀਆਂ ਸਪੈਸ਼ਲ ਆ?
ਹਾਂਜੀ ਹਾਂਜੀ।
ਠੀਕ ਆ, ਵੀ ਜਿੰਨੀਆਂ ਮਰਜ਼ੀ ਲਿਆ ਸਕਦਾ?
ਹਾਂਜੀ, ਬੂਰੀ ਤੇ ਨੀਲੀ ਰਾਵੀ ਜੀ ਤੇ ਮੋਹਰਾ।
ਬੂਰੀ, ਨੀਲੀ ਰਾਵੀ, ਮੋਹਰਾ ਦੇ ਵਿੱਚ।
ਹਾਂਜੀ।
ਕਿਸੇ ਤਰ੍ਹਾਂ ਦੀ ਵੀ?
ਹਾਂਜੀ ਹਾਂਜੀ।
ਗੱਬਣ ਵੀ ਆ ਜਾਂਦੀਆਂ?
ਹਾਂਜੀ, ਗੱਬਣ ਵੀ ਆਏ ਨੇ ਕਈ ਵਾਰ।
ਗੱਬਣ ਵੀ, ਖਾਲੀ, ਛੋਟੀਆਂ ਵੱਡੀਆਂ, ਮਤਲਬ ਹਰੇਕ ਤਰ੍ਹਾਂ ਦੀਆਂ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਐਡਰੈਸ ਬਾਈ?
ਬਾਈ, ਜੌਲਾਂ ਪਿੰਡ ਆ ਮੇਰਾ, ਰਾਏਕੋਟ ਦੇ ਕੋਲ।
ਜ਼ਿਲ੍ਹਾ ਲੁਧਿਆਣਾ ਪੈ ਜਾਂਦਾ?
ਹਾਂਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਜੀ।
ਠੀਕ ਆ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ।
ਹਾਂਜੀ।
ਤੇ ਇੱਥੇ ਹੁਣ ਜਗਰਾਉਂ ਮੰਡੀ ਤੇ ਦੋ ਲੈ ਕੇ ਆਏ ਹੋ?
ਨਹੀਂ, ਚਾਰ ਕੱਟੀਆਂ ਲੈ ਕੇ ਆਏ ਆਪਣੀਆਂ, ਦੋ ਵਿਕ ਗਏ ਜੀ, ਦੋ ਰਹਿ ਗਈਆਂ, ਇੱਕ 147010 ਦੀ ਕੱਟੀ ਰਹਿ ਗਈ, ਇੱਕ ਬੂਰੀ ਰਹਿ ਗਈ।
ਦੋ ਵਿਕ ਗਈਆਂ?
ਹਾਂਜੀ, ਦੋ ਵਿਕ ਗਈਆਂ।
ਠੀਕ ਆ, ਤੇ ਜਿਹੜੀ ਇਹ ਹੈਗੀ ਬਈ, ਇਹਦੀ ਕੀ ਡਿਟੇਲ ਹੈਗੀ, ਦੰਦੋਂ ਕਿਵੇਂ ਹੈਗੀ?
ਬਾਈ, ਦੰਦੋਂ ਤਾਂ ਖੀਰੀ ਆ ਇਹ। ਇਹਦੇ 27 ਕੁ ਦਿਨ ਹੋ ਗਏ, ਟੀਕਾ ਭਰਾਇਆ ਬਾਈ ਆਪਾਂ।
ਟੀਕਾ ਭਰਾਇਆ?
ਟੀਕਾ ਭਰਾਇਆ ਨੂਰ ਦਾ।
ਨੂਰ ਨੀਲੀ ਰਾਵੀ ਦਾ?
ਹਾਂਜੀ ਹਾਂਜੀ।
ਠੀਕ ਆ, ਉਹ ਯਾਨੀ ਗੱਭਣ ਫਿਰ ਕਿਸਮਤ ਅੱਗੇ ਹੈ ਨਾ?
ਹਾਂਜੀ ਹਾਂਜੀ ਵੀਰੇ।
ਵੈਸੇ ਤਾਂ 20 ਕੁ ਦਿਨਾਂ ਤੇ ਪਤਾ ਲੱਗ ਜਾਂਦਾ ਹਨਾ?
ਹਾਂਜੀ ਹਾਂਜੀ ਵੀਰੇ।
ਪਸ਼ੂ ਰਿਪੀਟ ਕਰ ਜਾਂਦਾ।
ਹਾਂਜੀ ਹਾਂਜੀ।
ਰਿਪੀਟ ਤਾਂ ਨਹੀਂ ਕਰਿਆ ਇਹਨੇ?
ਨਹੀਂ, ਰਿਪੀਟ ਨਹੀਂ ਕੀਤਾ ਵੀਰੇ।
ਠੀਕ ਆ, ਫਿਰ ਤਾਂ ਚਾਂਸ ਗੱਭਣ ਰਹਿਣ ਦੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਆਪਾਂ ਕੀ ਕਰਿਆ ਬਾਈ ਇਹਦਾ?
ਮੁੱਲ ਬਾਈ ਇਹ 60,000 ਰੁਪਏ ਕੀਤੀ।
60,000?
ਹਾਂਜੀ।
ਤੇ ਦੇਣ ਲੈਣ?
ਦੇਣ ਲੈਣ ਬਾਈ, ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਤਾਂ ਮਾਣ ਤਾਨ ਕਰ ਦਾਂਗੇ।
ਮਾਣ ਤਾਨ ਕਰ ਦੋਗੇ ਵਧੀਆ?
ਹਾਂਜੀ ਹਾਂਜੀ।
ਠੀਕ ਆ।
ਇੱਕ ਬਾਈ ਆਪਣੇ ਕੋਲ 14
ਤੇ ਉਹ ਜਿਹੜੀ 147010 ਵਾਲੀ ਹੈ, ਮਾੜਾ ਜਿਹਾ ਉਰੇ ਆ ਜਾਓ। ਇਹਦੀ ਕਿੰਨੀ ਉਮਰ ਆ, ਪਤਾ ਹੈ?
ਬਾਈ, 9 ਮਹੀਨੇ, ਆਪਣੇ ਘਰ ਦੀ ਕੱਟੀ।
ਅੱਛਾ, ਇਹ ਘਰ ਦੀ ਆ?
ਖੜੀ ਆਪਣੀ।
ਮਾਂ ਵੀ ਘਰੇ ਆ?
ਹਾਂਜੀ ਹਾਂਜੀ।
ਠੀਕ ਆ, ਤੇ ਕੀ ਰਿਕਾਰਡ ਆ ਮਾਂ ਦਾ?
ਮਾਂ ਦਾ 22 ਤੇ 22, 22.5 ਹੈ ਜੀ।
ਦੁੱਧ ਦਾ ਰਿਕਾਰਡ ਇੰਨਾ ਹੈਗਾ?
ਹਾਂਜੀ ਹਾਂਜੀ।
ਠੀਕ ਆ।
ਬਾਈ, ਇਹਦੀ ਗੋਪੀ ਬਣਦੀ ਹੈ, ਆਪਣੇ ਘਰੇ ਖੜੀ ਹੈ।
ਮਾਂ ਦੀ ਗੋਪੀ ਬਣਦੀ ਆ?
ਹਾਂਜੀ ਹਾਂਜੀ, ਗੋਪੀ ਬਣਦੀ ਹੈ।
ਠੀਕ ਆ, ਤੇ ਇਹ ਸੀਮਨ ਆਪਾਂ ਆਪ ਹੀ ਲਵਾਇਆ ਸੀ?
ਹਾਂਜੀ ਹਾਂਜੀ, ਇਹ ਆਪਾਂ ਡਾਕਟਰ ਭਰਾਈ, ਵਿੱਕੀ ਹੈ ਡਾਕਟਰ।
ਠੀਕ ਆ।
ਬਰੂੰਦੀ ਤੋਂ ਡਾਕਟਰ ਆ ਵਿੱਕੀ ਜੀ।
ਅੱਛਾ।
ਉਹਨਾਂ ਨੇ ਸੀਮਨ ਭਰਿਆ ਜੀ ਇਹਦੇ।
ਅੱਛਾ, ਉਹਨਾਂ ਨੇ ਸੀਮਨ ਭਰਿਆ ਸੀ।
ਹਾਂਜੀ ਹਾਂਜੀ।
ਠੀਕ ਆ, ਇਹ ਤਾਂ ਫਿਰ ਛੋਟੀ ਉਮਰ 'ਚ ਤਾਂ ਖੀਰ ਹੋਈ ਆ ਨਾ?
ਹਾਂਜੀ, ਖੀਰੀ ਹੈ ਵੀਰੇ।
ਇਹਦਾ ਮੁੱਲ ਬਾਈ?
ਬਾਈ, ਇਹਦਾ ਮੁੱਲ 40,000।
40,000?
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਵੀ ਮੌਕੇ ਤੇ ਹੋ ਜਾਊਗਾ ਮਾਣ ਤਾਣ?
ਹਾਂਜੀ ਵੀਰੇ, ਕਰ ਦਾਂਗੇ, ਜੇ ਕੋਈ ਵੀਡੀਓ ਦੇਖ ਕੇ ਆਪਾਂ ਕਰ ਦਾਂਗੇ ਮਾਣ।
ਮਾਣ ਤਾਣ ਹੋ ਜਾਊਗਾ। ਠੀਕ ਆ, ਤੇ ਕਈ ਵਾਰੀ ਬਾਈ ਕਿਸੇ ਨੇ ਕਈ ਵਾਰੀ ਇਕੱਠੀਆਂ ਲੈਣੀਆਂ ਹੁੰਦੀਆਂ ਪੰਜ ਸੱਤ, ਉਹ ਵੀ ਮਿਲ ਜਾਣਗੀਆਂ?
ਹਾਂਜੀ ਹਾਂਜੀ ਵੀਰੇ।
ਠੀਕ ਆ, ਕੰਟੈਕਟ ਕਰ ਲੈ ਤੁਹਾਡੇ ਨਾਲ।
ਵਾਰੀ ਫੋਨ ਕਰਕੇ ਬੰਦਾ ਆ ਸਕਦਾ ਜੀ।
ਫੋਨ ਕਰਕੇ ਆ ਸਕਦਾ।
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ ਬਾਈ।
88721 ਵੀਰੇ।
88721।
66380 ਜੀ।
66380।
88721 66380।
66380। 80, ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਈ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਆ ਵੀ ਕੱਟੀ ਚੰਗੀ ਹੈਗੀ, ਸੋਹਣੀ ਹੈਗੀ। ਬਾਕੀ ਡਿਟੇਲ ਦੱਸ ਦਿੱਤੀ ਹੈ ਬਾਈ ਨੇ ਸਾਰੀ। ਪਿੱਠ ਪੁੜੇ ਦੀ ਕੁਆਲਿਟੀ ਤੇ ਥਣਾਂ ਥੁਣਾ ਨੂੰ, ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦੀ ਚੰਗੀ ਹੈਗੀ। ਤੇ ਇੱਕ ਤੁਹਾਨੂੰ ਆਪਾਂ ਉੱਧਰ ਦਿਖਾਈ ਹੈਗੀ, ਤੇ ਉਹ ਜਿਹਨੇ ਸ਼ੌਂਕ ਨੂੰ ਰੱਖਣੀ ਹੈਗੀ ਚਿੱਟੇ ਰੰਗ ਦੇ ਵਿੱਚ, ਉਹਨੂੰ ਚਾਹੇ ਬੂਰੀ ਸਮਝ ਲਓ, ਜਿਸ ਤਰ੍ਹਾਂ ਵੀ ਸਮਝ ਲਓ, ਸੋਹਣੀ ਹੈਗੀ ਇਹ ਵੀ। ਤੇ ਗਾਹਕ ਇਹਨੂੰ ਬਹੁਤ ਲੱਗੀ ਜਾਂਦੇ ਹੈਗੇ। ਤੇ ਜਿਹਨੇ ਇਹ ਖਰੀਦਣੀ ਆ ਜਾਂ ਦੋਵੇਂ ਖਰੀਦਣੀਆਂ ਜਾਂ ਕਈ ਵਾਰੀ ਇਹ ਵਿਕ ਸਕਦੀਆਂ ਇੱਥੇ, ਤਾਂ ਹੋਰ ਕੱਟੀਆਂ ਜਾਂ ਝੋਟੀਆਂ ਇਕੱਠੀਆਂ ਖਰੀਦਣੀਆਂ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਮੈਨੂੰ ਵੀ ਉਹ ਜਾਣਦੇ ਨੂੰ ਪੁੱਛ ਲੈ ਇਹਦਾ।